ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਕੀਰਤ ਔਲਖ ਨੇ ਬਹੁਤ ਵੱਡੇ ਲੈਵਲ ਤੇ ਕੋਸ਼ਿਸ਼ ਕੀਤੀ ਹੈ ਕਿ ਹੜ੍ਹ ਪੀੜਤਾਂ ਦੀ ਹੈਲਪ ਕੀਤੀ ਜਾਵੇ। ਉਹਨਾਂ ਨੇ ਸੌ ਟਰੈਕਟਰ ਵੀ ਦੇਣਾ ਹੈ ਤੇ ਕੁਝ ਲੋੜਵੰਦ ਪਰਿਵਾਰ ਜਿਨ੍ਹਾਂ ਦੇ ਘਰ ਢਹਿ ਗਏ, ਉਹ ਘਰ ਬਣਾਏ ਜਾਣਗੇ। ਕੁਝ ਨਗਦੋ ਨਗਦੀ ਉਹਨੇ ਉਹਨਾਂ ਲੋਕਾਂ ਨੂੰ ਪੈਸੇ ਦੇ ਕੇ ਹੈਲਪ ਕੀਤੀ ਹੈ ਜਿਨ੍ਹਾਂ ਨੂੰ ਸਮੇਂ ਦੇ ਮੁਤਾਬਕ ਲੋੜ ਸੀ। ਕਿਸੇ ਨੂੰ ਪੰਜਾਹ ਹਜ਼ਾਰ ਦਿੱਤਾ, ਕਿਸੇ ਨੂੰ ਵੀਹ ਹਜ਼ਾਰ ਦਿੱਤਾ, ਕਿਸੇ ਨੂੰ ਲੱਖ ਦਿੱਤਾ, ਇੱਦਾਂ ਪੈਸੇ ਵੰਡੇ ਆ। ਤੇ ਨਾਲ ਨਾਲ ਜਦੋਂ ਮੀਡੀਆ ਸਾਹਮਣੇ ਆਇਆ, ਮੁੱਖ ਮੰਤਰੀ ਪੰਜਾਬ ਬਾਰੇ ਉਹਨੂੰ ਸਵਾਲ ਕੀਤੇ ਗਏ ਕਿ ਉਹ ਕਿੱਥੇ ਨੇ, ਕਿਉਂ ਨਹੀਂ ਹੜ੍ਹ ਪੀੜਤਾਂ ਵਿੱਚ ਆ ਰਹੇ, ਤਾਂ ਮਨਕੀਰਤ ਔਲਖ ਨੇ ਗੱਲ ਕਹੀ ਕਿ ਸਾਡੇ ਪੰਜਾਬ ਦਾ ਸੀਐਮ ਝੋਟਾ ਬੰਦਾ ਹੈ, ਜਾਣੀ ਕਿ ਪਾਵਰਫੁੱਲ ਹੈ, ਤੇ ਉਹ ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ, ਸੰਗੀਤ ਇੰਡਸਟਰੀ ਦਾ ਇੱਕ ਬਹੁਤ ਵੱਡਾ ਕਲਾਕਾਰ ਹੈ ਤੇ ਉਹ ਛੇਤੀ ਹੀ ਤੁਹਾਡੇ ਵਿੱਚ ਆਉਣਗੇ ਔਰ ਜਿਹੜਾ ਕਿਸਾਨਾਂ ਸਿਰ ਕਰਜ਼ਾ ਹੈ ਉਹ ਮਾਫ ਕੀਤਾ ਜਾਊ ਤੇ ਜਾਂ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਊ, ਜਿਹੜੀਆਂ ਜ਼ਮੀਨਾਂ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਲੋਕਾਂ ਦਾ ਨੁਕਸਾਨ ਹੋਇਆ। ਇਹ ਦੋ ਚਾਰ ਗੱਲਾਂ ਉਹਨਾਂ ਨੇ ਕਹਿਤੀਆਂ। ਪਰ ਉਦੋਂ ਬਾਅਦ ਵੀ ਜਿਹੜਾ ਅਕਾਲੀਆਂ ਦਾ ਤੇ ਕਾਂਗਰਸੀਆਂ ਦਾ ਖਰੀਦਿਆ ਹੋਇਆ ਮੀਡੀਆ ਸੀ, ਪਿੱਛੇ ਪੈ ਗਿਆ। ਉਹ ਕਹਿੰਦੇ ਮਨਕੀਰਤ ਔਲਖ ਤਾਂ ਸਰਕਾਰੀ ਬੋਲੀ ਬੋਲਦਾ। ਮਤਲਬ ਤੁਹਾਡੇ ਮੁਤਾਬਕ ਕੋਈ ਇਹ ਕਵੇ ਕਿ ਮੈਂ ਸੰਤ ਜਰਨੈਲ ਸਿੰਘ ਦਾ ਬੰਦਾ, ਮੈਂ ਦੀਪ ਸਿੱਧੂ ਦਾ ਬੰਦਾ, ਮੈਂ ਅੰਮ੍ਰਿਤਪਾਲ ਦਾ ਬੰਦਾ, ਮੈਂ ਅਕਾਲੀਆਂ ਦਾ ਬੰਦਾ, ਮੈਂ ਕਾਂਗਰਸੀਆਂ ਦਾ ਬੰਦਾ, ਫਿਰ ਤੁਹਾਡੇ ਲਈ ਠੀਕ ਹੈ। ਤੇ ਜਿਹਨੇ ਮੌਜੂਦਾ ਸਰਕਾਰ ਦੀ ਗੱਲ ਕਰਤੀ ਕਿ ਭਗਵੰਤ ਮਾਨ ਪੰਜਾਬ ਦੇ ਪਾਵਰਫੁੱਲ ਮੁੱਖ ਮੰਤਰੀ ਨੇ, ਤੁਹਾਡੇ ਵਿੱਚ ਆਉਣਗੇ, ਝੋਟਾ ਜਾਂ ਸਾਨ ਸੀਐਮ ਕਹਿ ਦਿੱਤਾ। ਜਿਹੜੇ ਅਕਾਲੀ ਤੇ ਕਾਂਗਰਸੀਆਂ ਨੇ ਮੀਡੀਆ ਖਰੀਦਿਆ ਹੋਇਆ ਕੁਝ ਚੈਨਲ, ਉਹਨੇ ਪੋਸਟਾਂ ਪਾਈਆਂ, ਦੇਖੋ ਜੀ ਇਹ ਸਰਕਾਰੀ ਬੋਲੀ ਬੋਲਦਾ। ਲਾਹਨਤ ਨਹੀਂ ਤੁਹਾਨੂੰ? ਇੱਥੇ ਪ੍ਰਾਈਵੇਟ ਬੋਲੀ ਕੌਣ ਬੋਲਦਾ, ਸਰਕਾਰੀ ਬੋਲੀ ਕੌਣ ਬੋਲਦਾ, ਸਭ ਨੂੰ ਪਤਾ ਹੈ। ਹੁਣ ਮਨਕੀਰਤ ਔਲਖ ਨੂੰ ਤੁਸੀਂ ਕਹਿਤਾ ਕਿ ਸਰਕਾਰੀ ਬੋਲੀ ਬੋਲਦਾ, ਪਰ ਜਿਹੜੇ ਮੀਡੀਆ ਵਾਲੇ ਬਾਦਲਾਂ ਦੇ ਦਲਾਲ ਬਣ ਕੇ ਉਹਨਾਂ ਦੀ ਸਿਫਤਾਂ ਕਰ ਰਹੇ ਨੇ, ਉਹ ਕੌਣ ਨੇ? ਜਿਹੜੇ ਕਾਂਗਰਸੀਆਂ ਦੀ ਸਿਫਤਾਂ ਕਰ ਰਹੇ ਨੇ, ਉਹ ਕੌਣ ਨੇ? ਇਹਦਾ ਮਤਲਬ ਤੁਸੀਂ ਜਰਨਲਿਸਟ ਹੋ ਕੇ ਜਿਹੜੀਆਂ ਬਾਦਲਾਂ ਨੇ ਕਰਤੂਤਾਂ ਕੀਤੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਵਾਈਆਂ ਨੇ, ਨਿਹੱਥੇ ਲੋਕਾਂ ਤੇ ਗੋਲੀਆਂ ਚਲਵਾਈਆਂ, ਨਸ਼ਿਆਂ ਦੇ ਨਾਲ ਪੰਜਾਬ ਨੂੰ ਬਰਬਾਦ ਕਰਤਾ, ਲੁੱਟ ਕੇ ਹਜ਼ਾਰਾਂ ਕਰੋੜਾਂ ਦੀ ਪ੍ਰਾਪਰਟੀ ਬਣਾ ਲਈ, ਤੁਸੀਂ ਕਲੀਨ ਚਿੱਟ ਦੇਣ ਲੱਗੇ ਉਹਨਾਂ ਨੂੰ?
ਫਿਰ ਇਹਦਾ ਮਤਲਬ ਤੁਸੀਂ ਬਾਦਲਾਂ ਦੇ ਚਮਚੇ ਹੋ, ਇਹੀ ਕਹਿਣਾ ਪੈਣਾ। ਜੇ ਮਨਕੀਰਤ ਔਲਖ ਨੇ ਇੱਕ ਮੌਜੂਦਾ ਸਰਕਾਰ ਦੀ ਗੱਲ ਕਰਤੀ ਤਾਂ ਤੁਹਾਡੇ ਚਲੂਣੇ ਕਿਉਂ ਲੜਦੇ ਆ? ਇਹ ਗੱਲਾਂ ਹਾਜ਼ਮ ਨਹੀਂ ਹੁੰਦੀਆਂ। ਮਤਲਬ ਤੁਸੀਂ ਚਾਹੁੰਦੇ ਸੀ ਵੀ ਮਨਕੀਰਤ ਔਲਖ ਅਕਾਲੀਆਂ ਦੀ ਗੱਲ ਕਰੇ ਜਾਂ ਕਾਂਗਰਸੀਆਂ ਦੀ ਗੱਲ ਕਰੇ, ਵੀ ਭਗਵੰਤ ਮਾਨ ਦੀ ਗੱਲ ਕਿਉਂ ਕੀਤੀ ਉਹਨੇ? ਹਰ ਕੋਈ ਕਰ ਸਕਦਾ, ਜਿਹਨੂੰ ਚੰਗਾ ਲੱਗਦਾ ਉਹ ਕਰਦਾ ਹੀ ਕਰਦਾ। ਹੁਣ ਜਿਹੜੇ ਮੈਨੂੰ ਮੈਸੇਜ ਆ ਰਹੇ ਨੇ, ਉਹ ਕਹਿੰਦੇ ਗਿਆਨੀ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦੁਬਾਰਾ ਬਣਾਉਣੀ ਹੈ, ਹੁਣ ਕੀ ਮੈਂ ਇਕੱਲਾ ਬਣਾ ਦੂੰ? ਇਹ ਹੋ ਸਕਦਾ ਜੇ ਲੋਕ ਕਹਿੰਦੇ ਆ ਵੀ ਜ਼ਰੂਰੀ ਹੈ ਤਾਂ ਬਣ ਜਾਊਗੀ। ਹੁਣ ਜਿਹੜੇ ਅਕਾਲੀਆਂ ਤੇ ਕਾਂਗਰਸੀਆਂ ਦੇ ਚਮਚੇ ਨੇ, ਉਹਨਾਂ ਨੂੰ ਇਹ ਗੱਲਾਂ ਹਾਜ਼ਮ ਨਹੀਂ ਹੁੰਦੀਆਂ। ਇਹ ਟਰੈਕਟਰ ਵੰਡੀ ਜਾਂਦਾ ਹੈ ਜੀ, ਭਗਵੰਤ ਮਾਨ ਦੀ ਚਾਪਲੂਸੀ ਕਰੀ ਜਾਂਦਾ ਹੈ ਜੀ, ਸਰਕਾਰੀ ਬੋਲੀ ਬੋਲਦਾ ਹੈ ਜੀ। ਕਹਿੰਦੇ ਕੌਣ ਨੇ? ਜਿਹੜਾ ਮੀਡੀਏ ਵਾਲੇ ਬਾਦਲਾਂ ਦੇ ਤੇ ਕਾਂਗਰਸੀਆਂ ਦੇ ਦਲਾਲ ਬਣੇ ਹੋਏ ਆ। ਮਤਲਬ ਤੁਹਾਡਾ ਨਾਂ ਲਿਆ ਜਾਵੇ, ਮਨਕੀਰਤ ਔਲਖ ਤੁਹਾਨੂੰ ਕਹਿੰਦਾ ਵੀ ਹਾਂ ਸਰਕਾਰ ਬਾਦਲਾਂ ਦੀ ਆਊ ਜਾਂ ਸਰਕਾਰ ਕਾਂਗਰਸੀਆਂ ਦੀ ਆਊ, ਫਿਰ ਤੁਸੀਂ ਖੁਸ਼ ਸੀ, ਫਿਰ ਤੁਸੀਂ ਬਾਗੋ ਬਾਗ ਸੀ। ਅਸੀਂ ਸ਼ਰਮ ਕਿਉਂ ਨਹੀਂ ਕਰਦੇ? ਤੁਸੀਂ ਚੁਹੱਤਰ ਪਚੱਤਰ ਸਾਲ ਰਾਜ ਕੀਤਾ ਅਕਾਲੀਆਂ ਤੇ ਕਾਂਗਰਸੀਆਂ ਨੇ। ਤੁਸੀਂ ਸਰਕਾਰਾਂ ਕਿਹੜੇ ਲੋਕਾਂ ਤੋਂ ਵੋਟਾਂ ਲੈ ਕੇ ਬਣਾਈਆਂ ਨੇ? ਪੰਜਾਬ ਦੇ ਲੋਕਾਂ ਨੇ ਵੋਟ ਪਾਉਣੀ ਹੈ, ਜੇ ਤੁਹਾਡੀਆਂ ਕਰਤੂਤਾਂ ਚੰਗੀਆਂ ਹੋਣਗੀਆਂ ਤੁਹਾਨੂੰ ਪਾ ਦੇਣਗੇ, ਜੇ ਭਗਵੰਤ ਮਾਨ ਦੀਆਂ ਕਰਤੂਤਾਂ ਚੰਗੀਆਂ ਹੋਣਗੀਆਂ ਦੁਬਾਰਾ ਰਿਪੀਟ ਹੋ ਜਾਊਗਾ, ਕੋਈ ਸ਼ੱਕ ਨਹੀਂ। ਪਰ ਯਾਰ ਤੁਸੀਂ ਰਾਜਨੀਤੀ ਕਰੋ ਜੇ ਕਰਨੀ ਹੈ। ਜਿਹੜਾ ਬੰਦਾ ਹੜ੍ਹ ਪੀੜਤਾਂ ਵਿੱਚ ਜਾ ਕੇ ਕਰੋੜਾਂ ਰੁਪਈਆ ਦੇਣ ਦੀ ਗੱਲ ਕਰ ਰਿਹਾ ਹੈ, ਉਹਨਾਂ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ, ਤੇ ਉਹਨੂੰ ਮਾੜਾ ਚੰਗਾ ਕਹਿਣ ਦੀ ਕੀ ਲੋੜ ਪਈ ਹੈ? ਤੁਸੀਂ ਰਾਜਨੀਤੀ ਕਰ ਲਓ ਨਾ, ਤੁਹਾਡੀ ਲੋਕ ਗੱਲ ਮੰਨ ਲੈਣਗੇ। ਪਰ ਤੁਹਾਡੀਆਂ ਕਰਤੂਤਾਂ ਦਾ ਜਿਹੜਾ ਤੁਸੀਂ ਪਿਛਲੇ ਸਮੇਂ ਦੇ ਵਿੱਚ ਰਾਜ ਕੀਤਾ, ਉਹ ਸਾਰੇ ਭੇਤ ਖੁੱਲ੍ਹ ਚੁੱਕੇ ਹੈ ਕਿ ਕਿਵੇਂ ਬਾਦਲਾਂ ਨੇ ਬੰਦੇ ਮਰਵਾਏ, ਕਿਵੇਂ ਕਾਂਗਰਸੀਆਂ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ, ਅਟੈਕ ਕਰਵਾਇਆ, ਇਹ ਸਭ ਨੂੰ ਪਤਾ ਹੈ। ਜਿੰਨਾ ਪੰਜਾਬ ਨੂੰ ਅਕਾਲੀ ਤੇ ਕਾਂਗਰਸੀਆਂ ਨੇ ਲੁੱਟਿਆ, ਬਰਬਾਦ ਕੀਤਾ, ਇੰਨਾ ਕੋਈ ਕਰ ਹੀ ਨਹੀਂ ਸਕਦਾ। ਗੱਲ ਕਿਹਦੀ ਹੋ ਰਹੀ ਹੈ? ਮਨਕੀਰਤ ਔਲਖ ਦੀ। ਹੁਣ ਟਰੈਕਟਰ ਤਾਂ ਯੁਵਰਾਜ ਸਿੰਘ ਨੇ ਵੀ ਦਿੱਤੇ, ਹੋਰ ਬੰਦੇ ਵੀ ਦੇਣ ਨੂੰ ਕਹਿੰਦੇ ਆ।
ਬਸ ਮਨਕੀਰਤ ਔਲਖ ਤੇ ਤੁਸੀਂ ਤਾਂ ਚਿੜੇ, ਉਹਦੇ ਪਿੱਛੇ ਤਾਂ ਪੈ ਗਏ ਵੀ ਉਹਨੇ ਭਗਵੰਤ ਮਾਨ ਦਾ ਜ਼ਿਕਰ ਕਿਉਂ ਕੀਤਾ। ਹੁਣ ਮੈਨੂੰ ਕਹੀ ਚੱਲੋ ਚਮਚਾ। ਵੀਡੀਓ ਸੁਣ ਕੇ ਇਹੀ ਕਹਿਣਾ ਇਹ ਦਲਾਲ ਹੈ, ਇਹਨੂੰ ਬੁਰਕੀ ਮੋਟੀ ਪੈ ਗਈ। ਇਹ ਕਹਿਣਾ ਬੜਾ ਸੌਖਾ ਹੁੰਦਾ। ਤੁਸੀਂ ਦੇ ਦਿਓ ਬੁਰਕੀ ਮੋਟੀ। ਜੇ ਭਗਵੰਤ ਮਾਨ ਨੇ ਬੁਰਕੀ ਮੋਟੀ ਪਾਈ ਹੈ ਤਾਂ ਤੁਹਾਡੀ ਗੱਲ ਕਰ ਲਾਂਗੇ। ਬਾਦਲਾਂ ਕੋਲੇ ਬਥੇਰਾ ਅਰਬਾਂ ਖਰਬਾਂ ਰੁਪਈਆ ਪਿਆ, ਦੋ ਚਾਰ ਕਰੋੜ ਮੈਨੂੰ ਦੇ ਦਿਓ, ਅਸੀਂ ਜੈਕਾਰੇ ਛੱਡੀ ਜਾਵਾਂਗੇ। ਜਿਵੇਂ ਤੁਹਾਡੇ ਭੁੱਕੀ ਦੇ ਕਾਰਡ ਲਾ ਕੇ ਤੁਹਾਡੇ ਚਮਚੇ ਪਿੱਛੇ ਬੋਲੇ ਸੋ ਨਿਹਾਲ ਜੈਕਾਰਾ ਛੱਡ ਦਿੰਦੇ, ਉੱਦਾਂ ਅਸੀਂ ਛੱਡੀ ਜਾਵਾਂਗੇ। ਜੈਕਾਰੇ ਛੱਡਣੇ ਕੀ ਔਖੇ ਆ? ਮੈਂ ਤਾਂ ਗੱਡੀ 'ਚ ਸਪੀਕਰ ਲਾ ਕੇ ਬਹਿ ਜਾ ਕਰੂੰ, ਇੱਕ ਦੀ ਥਾਂ ਤੇ ਪੱਚੀ ਛੱਡਿਆ ਕਰੂੰ, ਨਾਲੇ ਮੇਰੇ ਤਾਂ ਗਲਾ ਬਹੁਤ ਵੱਡਾ, ਧੂੜ ਕੱਢ ਦਿਆ ਕਰਾਂਗੇ। ਤੁਸੀਂ ਤਾਂ ਓਨਾ ਲੰਮਾ ਜੈਕਾਰਾ ਬੋਲ ਵੀ ਨਹੀਂ ਸਕਦੇ ਜਿੰਨਾ ਅਸੀਂ ਬੋਲ ਸਕਦੇ। ਜੇ ਤੁਸੀਂ ਬੁਰਕੀ ਦੀ ਗੱਲ ਹੀ ਕਰਦੇ ਹੋ, ਅਕਾਲੀਆਂ ਕੋਲੇ ਕਾਂਗਰਸੀਆਂ ਕੋਲੇ ਬਥੇਰਾ ਪੈਸਾ ਪਿਆ, ਦੋ ਚਾਰ ਕਰੋੜ ਮੈਨੂੰ ਦੇ ਦਿਓ, ਡਿਫੈਂਡਰ ਮੈਂ ਲੈ ਕੇ ਘੁੰਮੂ, ਪਿੱਛੇ ਜਿਪਸੀ ਲਾ ਲਿਆ ਕਰਾਂਗੇ, ਪੰਜ ਸੱਤ ਨਾਲ ਬਾਊਂਸਰ ਰੱਖ ਲਾਂਗੇ। ਚਲੂਣੇ ਤੁਹਾਡੇ ਤਾਂ ਲੜਦੇ ਆ ਵੀ ਉਹਨੇ ਭਗਵੰਤ ਮਾਨ ਦਾ ਨਾਂ ਕਿਉਂ ਲੈਤਾ। ਮੈਂ ਕਹਿੰਦਾ ਤੁਹਾਡਾ ਨਾਂ ਲਵਾਂਗੇ ਜੀ। ਮੈਂ ਹੁਣ ਤਿੰਨ ਵੀਡੀਓ ਪਾਉਣਾ, ਮੈਂ ਪੰਜ ਪਾਇਆ ਕਰੂੰ ਵੀ ਅਕਾਲੀਆਂ ਦੀ ਸਰਕਾਰ ਬਣਾਓ ਜੀ, ਕਾਂਗਰਸੀਆਂ ਦੀ ਬਣਾਓ ਜੀ, ਮੈਨੂੰ ਪੈਸੇ ਦੇ ਰਹੇ ਨੇ, ਮੈਂ ਉਹਨਾਂ ਦਾ ਚਮਚਾ, ਮੈਂ ਕਹਿ ਕੇ ਬੋਲ ਦੂੰ। ਹੋਰ ਦੱਸੋ ਫਿਰ ਖੁਸ਼ ਹੋ? ਪਰ ਤੁਹਾਡੀਆਂ ਕਰਤੂਤਾਂ ਬਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ। ਇਹ ਜਿਹੜੀ ਗੱਡੀ ਲੀਹ ਤੇ ਚੜ੍ਹਨ ਲੱਗੀ ਸੀ ਤੇ ਆ ਫਲਾਣਾ ਨੇ ਗੰਦ ਪਾਤਾ, ਆ ਝਾੜੂ ਨੇ ਗੰਦ ਪਾਤਾ, ਇਹ ਗੱਲਾਂ ਚੱਲਣੀਆਂ ਨਹੀਂ। ਸਬਰ ਕਰੋ ਮਾੜਾ ਮੋਟਾ, ਕੋਈ ਨਹੀਂ, ਚੰਗੇ ਕੰਮ ਕਰੋ, ਲੋਕ ਤੁਹਾਡੇ ਕੰਮ ਦੇਖਣਗੇ, ਲੋਕ ਤੁਹਾਡੀਆਂ ਸਿਫਤਾਂ ਕਰਨਗੇ, ਲੋਕ ਤੁਹਾਨੂੰ ਮੁੱਖ ਮੰਤਰੀ ਬਣਾ ਦੇਣਗੇ। ਪਰ ਚਲੂਣੇ ਕਿਉਂ ਲੜਦੇ ਆ? ਜੈਲਸੀ ਕਿਉਂ ਆ ਤੁਹਾਨੂੰ? ਆ ਵੀਡੀਓ ਸੁਣ ਲਿਓ, ਪਥਰੀ ਪੁਥਰੀ ਵੀ ਖੁਰਜੂ ਜਿਹਦੇ ਹੋਈ, ਜੇ ਚਲੂਣੇ ਲੜਦੇ ਹੋਏ ਦਵਾਈ ਪਹਿਲਾਂ ਰੱਖ ਲਿਓ ਕੋਲੇ, ਤੇ ਜੇ ਫੇਰ ਵੀ ਇਲਾਜ ਨਾ ਹੋਇਆ ਤੇ ਇੱਕ ਵੀਡੀਓ ਨਾਲ ਦੀ ਨਾਲ ਪਿੱਛੇ ਹੋਰ ਪਾ ਦਿਆਂਗੇ। ਜੇ ਬੁਰਕੀ ਪਾਉਣੀ ਹੈ ਤਾਂ ਤੁਹਾਡੀ ਗੱਲ ਕਰ ਦਿਆ ਕਰਾਂਗੇ, ਨੌ ਅਕਾਊਂਟ ਨੰਬਰ ਦੇ ਦਿੰਦੇ ਆ ਤੁਹਾਨੂੰ ਤੇ ਪਾ ਦਿਓ ਪੰਜ ਸੱਤ ਕਰੋੜ ਰੁਪਈਆ, ਨਾਲੇ ਤੁਹਾਨੂੰ ਪਤਾ ਲੱਗ ਜੂ ਬੁਰਕੀ ਕਿੱਦਾਂ ਪਾਈ ਦੀ ਹੈ। ਤੁਹਾਡੇ ਤਾਂ ਜੁੱਤੀਆਂ ਨਾ ਉਹ ਜਿਵੇਂ ਮੋਚੀ ਨਹੀਂ ਰੱਖਦਾ ਹੁੰਦਾ ਕੂੰਡੇ ਵਿੱਚ ਪਾਣੀ ਪਾ ਕੇ ਚਮੜੇ ਦੀ ਜੁੱਤੀ ਭਿਉਣੀ ਪੈਂਦੀ ਹੁੰਦੀ ਹੈ, ਫਿਰ ਪੋਲੀ ਹੁੰਦੀ ਹੈ, ਫਿਰ ਉਹਦੇ ਵਿੱਚ ਤੋਪੇ ਪਾਏ ਜਾਂਦੇ ਆ। ਇੱਦਾਂ ਜੁੱਤੀਆਂ ਭਿਉਂ ਭਿਉਂ ਕੇ ਤੁਹਾਡੇ ਮਾਰਨੀਆਂ ਨੇ ਜਿੰਨਾ ਚਿਰ ਤੁਸੀਂ ਪੰਜਾਬ ਲਈ ਗੱਲ ਨਹੀਂ ਕਰੋਗੇ। ਇਹ ਮੇਰੀ ਕਹਿ ਲਈ ਇੱਕ ਫਿਤਰਤ ਬਣ ਗਿਆ ਵੀ ਜਿਹੜਾ ਬੰਦਾ ਨਾ ਗਲਤ ਹੈ ਉਹਨੂੰ ਮੌਕੇ ਤੇ ਗਲਤ ਕਹਿਣਾ। ਸੱਚ ਸੁਣਾਇਸੀ ਸੱਚ ਕੀ ਵੇਲਾ। ਅਸੀਂ ਤੁਹਾਡੇ ਅਖੌਤੀ ਜਥੇਦਾਰਾਂ ਦੀ ਤਰ੍ਹਾਂ ਨਹੀਂ ਵੀ ਚਾਪਲੂਸੀ ਕਰਾਂਗੇ, ਇਹ ਤਾਂ ਮੌਕੇ ਤੇ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।